ਇਹ ਚੀਜ਼ਾਂ ਪ੍ਰਧਾਨ ਕੋਈ ਬਣੇ, ਜਨਰਲ ਸੈਕਟਰੀ ਕੋਈ ਬਣੇ, ਸਰਪ੍ਰਸਤ ਕੋਈ ਬਣੇ।
ਇਹਦਾ ਮੁੱਖ ਮਕਸਦ ਹੈ ਕਹਿੰਦਾ ਵੀ ਨਸ਼ਾ ਰਹਿਤ ਪੰਜਾਬ ਨੂੰ ਕਰਨ।
ਜਿਹੜੇ ਬੰਦੇ ਦੀਆਂ ਦੋ ਗੈਰ ਹਾਜ਼ਰੀਆਂ ਆਉਣਗੀਆਂ, ਤੀਜੀ ਵਾਰੀ ਉਹਦੀ ਮੈਂਬਰਸ਼ਿਪ ਆ ਜਿਹੜੀ ਖਤਮ ਕਰ ਦਿੱਤੀ ਜਾਊਗੀ।
ਲਗਭਗ 99% ਕੋਈ ਨਸ਼ਾ ਨਹੀਂ ਵੇਚਦਾ, ਪਰ ਫਿਰ ਵੀ ਜੇ ਕੋਈ ਵੇਚਦਾ ਹੈ, ਸਾਡੀ ਯੂਨੀਅਨ ਵੱਲੋਂ ਹਦਾਇਤ ਹੈ ਵੀ ਅਸੀਂ ਕੋਈ ਮਦਦ ਨਹੀਂ ਕਰਾਂਗੇ। ਹਾਲਾਂਕਿ ਉਹਦੇ ਵਿਰੁੱਧ ਅਸੀਂ ਕੇਸ ਪਵਾ ਕੇ ਭੁਗਤ
ਅਸੀਂ ਉਹਨਾਂ ਦੀ ਕੋਈ ਸਪੋਰਟ ਨਹੀਂ ਕਰਦੇ।
ਜਿਹੜਾ ਸਾਫ ਸੁਥਰਾ ਬੰਦਾ ਹੋਊਗਾ, ਸਾਡੀ ਜਥੇਬੰਦੀ 'ਚ ਰਹਿ ਸਕਦਾ। ਜਿਹੜਾ ਨਸ਼ਾ ਵੇਚੂ, ਅਸੀਂ ਉਹਦੀ ਬਿਲਕੁਲ ਮਦਦ ਨਹੀਂ ਕਰਦੇ, ਨਾ ਅਸੀਂ ਕਰਾਂਗੇ। ਸਾਡੇ ਅਹੁਦੇਦਾਰਾਂ ਦਾ ਹੁਕਮ ਹੈ ਇਹ, ਸਾਡੀ ਸਟੇਟ ਕਮੇਟੀ ਦਾ ਹੁਕਮ ਹੈ।
ਸਾਰੀ ਜਥੇਬੰਦੀ ਨੂੰ। ਤੀਸਰਾ, ਇਹ ਤਿੰਨ ਚੀਜ਼ਾਂ ਜੇ ਤੁਸੀਂ ਸਹਿਮਤ ਹੋ।
ਹੈ ਜੀ।
ਅੱਜ ਮੀਟਿੰਗ ਕਿਹੜੇ ਸੰਬੰਧ 'ਚ ਕੀਤੀ ਗਈ ਹੈ ਜੀ?
ਮੀਟਿੰਗ ਦਾ ਜੀ ਇੱਕ ਤਾਂ ਹੁਣ ਹੜ੍ਹਾਂ ਦਾ ਜਿਹੜਾ ਮੌਸਮ ਹੋ ਰਿਹਾ ਹੈ, ਹਾਂਜੀ, ਇਹਦੇ ਬਾਰੇ ਵੀ ਸੀਗਾ ਵੀ ਜੇ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਲੋਕਾਂ ਨੂੰ, ਤਾਂ ਸਾਡੇ ਜਥੇਬੰਦੀ ਨੇ ਪਹਿਲਾਂ ਵੀ ਚਾਰ ਪੰਜ ਥਾਂ ਤੇ ਕੈਂਪ ਲਾਏ ਸੀ। ਦੁਬਾਰਾ ਹੁਣ ਇਹਨਾਂ ਤੋਂ ਮੁੰਡਿਆਂ ਤੋਂ ਸਹਿਮਤੀ ਲਈ ਹੈ ਵੀ ਜੇ ਲੋੜ ਪੈਂਦੀ ਹੈ ਤਾਂ, ਕੁਦਰਤ ਪਹਿਲੀ ਗੱਲ ਤਾਂ ਲੋੜ ਨਾ ਪਾਵੇ, ਜੇ ਪੈਂਦੀ ਹੈ ਤਾਂ ਅਸੀਂ ਫੇਰ ਦੁਬਾਰਾ ਲੋਕਾਂ ਦੀ ਮਦਦ ਕਰਾਂਗੇ, ਕੈਂਪ ਲਾਵਾਂਗੇ, ਦਵਾਈਆਂ ਸਾਰਿਆਂ ਨੂੰ ਮੁਫਤ ਦੇਵਾਂਗੇ, ਹਰੇਕ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਜਥੇਬੰਦੀ ਜਿੰਨੀ ਕੁ ਸਾਡੀ ਕਪੈਸਿਟੀ ਆ ਉਨੀ ਅਸੀਂ ਉਹਨੂੰ ਦੇਵਾਂਗੇ। ਦੂਸਰਾ ਇਹ ਹੈ ਵੀ ਸਾਡੀ ਜਥੇਬੰਦੀ ਬਹੁਤ ਪੁਰਾਣੀ ਜਥੇਬੰਦੀ ਹੈ, 1982 ਤੋਂ ਸਾਡੀ ਜਥੇਬੰਦੀ ਚੱਲ ਰਹੀ ਹੈ। ਇਹਨੂੰ ਹੁਣ ਅਸੀਂ ਕੰਪਿਊਟਰਲਾਈਜ਼ ਕਰ ਰਹੇ ਹਾਂਗੇ। ਸਾਰਾ ਜਿਹੜਾ ਰਿਕਾਰਡ ਹੈ, ਔਨ ਰਿਕਾਰਡ ਸਾਰਾ ਕੰਪਿਊਟਰ ਰਾਹੀਂ ਕਰ ਰਹੇ ਹਾਂਗੇ। ਤੇ ਜਿਹੜੀ ਹਾਜ਼ਰੀ ਹੈ ਸਾਡੀ, ਉਹ ਅੰਗੂਠਾ ਸਿਸਟਮ ਉਹਦੇ ਨਾਲ ਲਾ ਰਹੇ ਹਾਂਗੇ। ਤੇ ਇਹਦੇ ਵਿੱਚ ਨਵੀਆਂ ਤਬਦੀਲੀਆਂ ਲਿਆ ਰਹੇ ਹਾਂਗੇ। ਲੋਕਾਂ ਨੂੰ ਮਤਲਬ ਨਸ਼ਾ ਰਹਿਤ ਜਥੇਬੰਦੀ ਬਣਾਉਣ ਦੀ ਸਾਡੀ ਕੋਸ਼ਿਸ਼ ਹੈ। ਉਹ ਵੀ 99% ਲੋਕ ਜਾਂ 99 ਜਾਂ 99.5 ਲਾ ਲਓ ਵੀ ਕੋਈ ਬੰਦਾ ਇਹੋ ਜਿਹਾ ਹੋ ਸਕਦਾ ਜਿਹਦਾ ਸਾਨੂੰ ਨਹੀਂ ਪਤਾ। ਵੈਸੇ ਸਾਡੀ ਜਥੇਬੰਦੀ ਹੈ ਜਿਹੜੀ, ਉਹ ਨਸ਼ਾ ਪੱਤਾ ਕੋਈ ਵੇਚਦੀ ਨਹੀਂ। ਸਾਡੀ ਹਰ ਵਕਤ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਕਿਸੇ ਦਾ ਘਰ ਨਾ ਉਜਾੜੀਏ। ਅਸੀਂ ਘਰ ਵਸਾਉਣ ਵਾਸਤੇ ਲੋਕਾਂ ਦੇ ਸੇਵਾਦਾਰ ਹਾਂ, ਅਸੀਂ ਡਾਕਟਰ ਨਹੀਂ ਹੈਗੇ, ਅਸੀਂ ਤਾਂ ਇੱਕ ਲੋਕ ਸੇਵਕ ਹਾਂ। ਜਿਵੇਂ ਫਸਟ ਏਡ ਦਿੰਦੇ ਹਾਂ, ਅਸੀਂ ਫਸਟ ਏਡ ਦੇਣ ਵਾਲੇ ਲੋਕ ਹਾਂ, ਨਾ ਕਿ ਅਸੀਂ ਡਾਕਟਰ ਹਾਂ। ਡਾਕਟਰ ਤਾਂ ਅਗਲਾ ਕਹਾਉਂਦਾ ਹੈ। ਜੇ ਸੇਵਾ, ਜਿੰਨੀ ਕੁ ਸੇਵਾ ਸਾਨੂੰ ਪ੍ਰਮਾਤਮਾ ਨੇ ਦਿੱਤੀ ਹੈ ਜੀ, ਅਸੀਂ ਉਨੀ, ਜਿੰਨੀ ਸਾਨੂੰ ਨੌਲੇਜ ਹੈ ਉਨੀ ਕਰਦੇ ਰਹੀਏ ਤਾਂ ਪ੍ਰਮਾਤਮਾ ਆਪੇ ਹੀ ਬਲ ਦਿੰਦਾ ਹੈ, ਆਪੇ ਹੀ ਸਾਰਾ ਕੁਝ ਠੀਕ ਕਰਦਾ ਹੈ। ਇਸ ਕਰਕੇ ਸਾਡਾ ਜਿਹੜਾ ਮੁੱਖ ਮਕਸਦ ਹੈ ਕਹਿੰਦਾ ਵੀ ਨਸ਼ਾ ਰਹਿਤ ਪੰਜਾਬ ਨੂੰ ਕਰਨਾ, ਸਰਕਾਰ ਦੇ ਨਾਲ ਮਿਲ ਕੇ ਚੱਲਣਾ, ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਨੂੰ ਲਾਗੂ ਕਰਾਉਣਾ, ਇਹ ਅੱਜ ਦਾ ਸਾਡਾ ਮੁੱਖ ਏਜੰਡਾ ਸੀਗਾ। ਧੰਨਵਾਦ।
ਪ੍ਰਧਾਨ ਜੀ, ਜਿਹੜੇ ਤੁਹਾਡੀ ਸੰਸਥਾ ਤੋਂ ਬਾਹਰ ਡਾਕਟਰ ਕੰਮ ਕਰ ਰਹੇ ਨੇ ਜਾਂ ਕੋਈ ਨਸ਼ਾ ਪੱਤਾ ਵੇਚ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੈਸੇ ਤਾਂ ਸਾਡੀ ਜਥੇਬੰਦੀ ਕਾਫੀ ਟਾਈਮ ਤੋਂ ਚੱਲ ਰਹੀ ਹੈ। ਜਿੰਨੇ ਵੀ ਸਾਡੇ ਡਾਕਟਰ ਸਾਹਿਬਾਨ ਪਿੰਡਾਂ 'ਚ ਕੰਮ ਕਰਦੇ ਨੇ, ਲਗਭਗ 99% ਕੋਈ ਨਸ਼ਾ ਨਹੀਂ ਵੇਚਦਾ, ਪਰ ਫਿਰ ਵੀ ਜੇ ਕੋਈ ਵੇਚਦਾ ਹੈ, ਸਾਡੀ ਯੂਨੀਅਨ ਵੱਲੋਂ ਹਦਾਇਤ ਹੈ ਵੀ ਅਸੀਂ ਕੋਈ ਮਦਦ ਨਹੀਂ ਕਰਾਂਗੇ। ਹਾਲਾਂਕਿ ਉਹਦੇ ਵਿਰੁੱਧ ਅਸੀਂ ਕੇਸ ਪਵਾ ਕੇ ਭੁਗਤਾਂਗੇ, ਉਹਦੇ ਵਿਰੁੱਧ ਭੁਗਤਾਂਗੇ, ਤਾਂ ਕਿ ਲੋਕਾਂ ਨੂੰ ਜਿਹੜਾ ਨਸ਼ਾ ਵੇਚਿਆ ਜਾਂਦਾ ਹੈ, ਉਹ ਨਾ ਵੇਚਿਆ ਜਾਵੇ ਤੇ ਲੋਕ ਜਿਹੜੀ ਨੌਜਵਾਨੀ ਹੈ, ਉਹ ਬਚ ਸਕੇ।
ਠੀਕ ਹੈ ਜੀ।
ਮੈਂ ਤਾਂ ਪ੍ਰਧਾਨ ਜੀ, ਜੇ ਕੋਈ ਤੁਹਾਡੀ ਜਥੇਬੰਦੀ ਦੇ ਨਾਲ ਜੁੜਨਾ ਚਾਹੁੰਦਾ ਹੈਗਾ, ਕੋਈ ਡਾਕਟਰ ਸਾਹਿਬਾਨ ਜਿਹੜਾ ਕੋਈ ਨਸ਼ਾ ਮੁਕਤ ਨੇ, ਮਤਲਬ ਜਿਹੜਾ ਕੋਈ ਨਸ਼ਾ ਵੇਚਦੇ ਨੇ, ਉਹਨਾਂ ਨਾਲ ਤਾਂ ਆਪਾਂ ਨਹੀਂ ਸੰਪਰਕ ਕਰ ਸਕਦੇ, ਤੇ ਉਹਨਾਂ ਨੂੰ ਮਤਲਬ ਆਪਾਂ ਕਿਵੇਂ ਜੋੜ ਸਕਦੇ ਨਾਲ?
ਜਿਹੜਾ ਸਾਫ ਸੁਥਰਾ ਬੰਦਾ ਹੋਊਗਾ ਸਾਡੀ ਜਥੇਬੰਦੀ 'ਚ ਰਹਿ ਸਕਦਾ, ਜਿਹੜਾ ਨਸ਼ਾ ਵੇਚੂ ਅਸੀਂ ਉਹਦੀ ਬਿਲਕੁਲ ਮਦਦ ਨਹੀਂ ਕਰਦੇ, ਨਾ ਅਸੀਂ ਕਰਾਂਗੇ। ਸਾਡੇ ਅਹੁਦੇਦਾਰਾਂ ਦਾ ਹੁਕਮ ਹੈ ਇਹ, ਸਾਡੀ ਸਟੇਟ ਕਮੇਟੀ ਦਾ ਹੁਕਮ ਹੈ।
ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰ ਰਹੇ ਹੋ?
ਕਾਰਵਾਈ ਕਰਾਂਗੇ ਜੀ, ਸਖਤ ਤੋਂ ਸਖਤ ਕਾਰਵਾਈ ਅਸੀਂ।
ਜਿਹੜਾ ਕੋਈ ਮਤਲਬ ਨਸ਼ਾ ਵੇਚਦਾ।
ਹਾਂ, ਜਿਹੜਾ ਨਸ਼ਾ ਵੇਚਦਾ ਉਹਦੇ ਸਖਤ ਕਾਰਵਾਈ, ਉਹਦੇ ਬਰਾਬਰ ਪਰਚਾ ਕਰਾਵਾਂਗੇ ਅਸੀਂ ਤੇ ਹੋਰ ਬੋਲੋ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਦੀ ਸਰਪ੍ਰਸਤੀ ਹੇਠ ਹੀ ਗਾਹਾਂ ਜਿਹੜਾ ਵੀ ਬੰਦਾ ਤਬਦੀਲ ਹੋਊਗਾ ਉਹਨੂੰ ਦਿੱਤੀਆਂ ਜਾਣਗੀਆਂ। ਇਹ ਤਿੰਨ ਚੀਜ਼ਾਂ ਦੇ ਨਾਲ ਜਿਹੜਾ ਵੀ ਤੁਸੀਂ ਸਾਨੂੰ ਰਿਕਾਰਡ ਦਿਓਗੇ ਉਹ ਨਾਲ ਦੀ ਨਾਲ ਕੰਪਿਊਟਰ ਦੇ ਵਿੱਚ ਫੀਡ ਕੀਤਾ ਜਾਊਗਾ। ਜਿਹੜੀ ਹਾਜ਼ਰੀ ਹੈ ਉਹ ਸਹੀ ਲੱਗੂਗੀ, ਇਹ ਬੰਦਾ ਸਹੀ ਹੈ ਤੇ ਸਪੀਕਰ ਹੈ। ਇਹਨੂੰ ਆਪਾਂ ਕਿਤੇ ਵੀ ਜਿੱਥੇ ਵੀ ਆਪਾਂ ਨੇ ਕੋਈ ਫੰਕਸ਼ਨ ਕਰਨਾ ਹੈ ਉੱਥੇ ਆਪਣਾ ਸਪੀਕਰ ਹੋਊਗਾ, ਆਪਾਂ ਲਿਜਾ ਸਕਦੇ ਹਾਂ। ਇਹ ਛੋਟੇ ਛੋਟੇ ਸਿਸਟਮ ਆਉਂਦੇ ਆ ਜਿਹੜੇ ਆ ਲੱਗਿਆ ਹੋਇਆ ਐਡਾ ਸਿਸਟਮ ਕੱਲਾ ਇਹ ਬਹੁਤ ਹੈ, ਇਹ ਬਹੁਤ ਆਵਾਜ਼ ਹੈ ਇਹਦੀ, ਇਹਦੇ ਨਾਲ ਹੀ ਸਰ ਜਿਆ ਕਰੂਗਾ। ਦੂਸਰੀ ਗੱਲ, ਮੀਂਹਾਂ ਦਾ ਦੌਰ ਚੱਲ ਰਿਹਾ। ਮੀਂਹਾਂ ਦੇ ਦੌਰ ਦੇ ਵਿੱਚ ਕਿਤੇ ਵੀ ਕੋਈ ਆਫਤ ਆ ਸਕਦੀ ਹੈ। ਜਥੇਬੰਦੀ ਨੂੰ ਇਸ ਗੱਲ ਤੇ ਤਿਆਰ ਰਹਿਣਾ ਚਾਹੀਦਾ। ਜਿਵੇਂ ਆਪਾਂ ਪਿਛਲੀ ਵਾਰੀ ਕੈਂਪ ਲਾਇਆ ਸੀ, ਐਤਕੀ ਵੀ ਜੇ ਕੋਈ ਗੱਲ ਆਉਂਦੀ ਹੈ ਤਾਂ ਕੈਂਪ ਲਾਵਾਂਗੇ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਧੰਨਵਾਦ। ਸਾਰੀ ਜਥੇਬੰਦੀ ਤੁਸੀਂ ਭਾਗਾਂ ਵਾਲੇ ਹੋ, ਕਿਸੇ ਦੇ ਕੋਈ ਤੋੜਾ ਨਹੀਂ। ਮੇਰੀ ਗਿਆਨੀ ਜੀ ਨੇ ਬਾਹਲੀ ਸਿਫਤ ਕਰਤੀ, ਮੈਂ ਇਹੋ ਜਿਹਾ ਕੁਝ ਨਹੀਂ ਹੈਗਾ। ਹਾਂ, ਪਰ ਕਹਿ ਜ਼ਰੂਰ ਦਿੰਦਾ, ਮੈਂ ਤਾਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਹਾਂ, ਸਾਰਿਆਂ ਨੂੰ ਪਤਾ ਹੈ। ਮੈਂ ਇੱਕ ਆਪਣੀ ਕਿ ਨਾ ਅਸਲੀਅਤ ਦੱਸਣ ਲੱਗਿਆ, ਮੈਂ ਇਹਨੂੰ ਬਹੁਤ ਚਿਰ ਛੁਪਾ ਕੇ ਰੱਖਿਆ। ਮੈਂ ਮੇਰੀ ਬਰਾਦਰੀ ਦੇ ਵਿੱਚ 1970 ਦੇ ਵਿੱਚ
ਡਾਕਟਰ ਸਾਹਿਬ, ਜਦੋਂ ਸਾਦਲੀ ਪਹੁੰਚੇ ਹੋ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਡਾਕਟਰ ਸਾਹਿਬ ਦੇ ਵਿੱਚ?
ਸਾਨੂੰ ਜੀ ਇਸ ਮੀਟਿੰਗ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਾ। ਸਾਨੂੰ ਸਾਰੇ ਲੋਕਾਂ ਨਾਲ ਮਿਲ ਕੇ ਬਹੁਤ ਅੱਛਾ ਲੱਗਾ। ਸਾਰੇ ਜੋ ਮੁੱਢਲੀਆਂ ਸੇਵਾਵਾਂ ਨੇ ਇਹ ਲੋਕ ਦੇ ਰਹੇ ਨੇਗੇ, ਠੀਕ ਹੈ, ਆਰਐਮਪੀ ਸੰਘ ਦੇ ਲੋਕ, ਸਾਨੂੰ ਇਸ ਤੋਂ ਵਧੀਆ ਨਹੀਂ ਪਲੇਟਫਾਰਮ ਮਿਲ ਸਕਦਾ। ਅਸੀਂ ਆਪਣੇ ਸੀਟੀ ਸਕੈਨ ਬਾਰੇ ਜਾਂ ਸਾਡੇ ਜੀਵਨ ਹਸਪੀਟਲ ਬਾਰੇ ਸਾਰਾ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਬਾਕੀ ਤਾਂ ਤੁਸੀਂ ਦੱਸੋ ਸਰ, ਕੀ ਕਹਿੰਦੇ ਹੋ?
ਸਰ, ਅਸੀਂ ਜੀਵਨ ਹਸਪੀਟਲ ਪਟਿਆਲਾ ਤੋਂ ਹਾਂ ਜੀ। ਡਾਕਟਰ ਵਿਕਾਸ ਜੀ ਸਾਡੇ ਨਾਲ ਆਏ ਆ ਵੀਐਨ ਡਾਇਗਨੋਸਟਿਕ ਤੋਂ। ਅਸੀਂ ਇੱਥੇ ਸਾਰੀਆਂ ਫੈਸਿਲਿਟੀਜ਼ ਪਟਿਆਲੇ ਦੀਆਂ, ਸੁਨਾਮ ਦੀਆਂ ਤੇ ਇਹ ਫੈਸਿਲਿਟੀਜ਼ ਅਸੀਂ ਦੱਸਣ ਲਈ ਆਏ ਹਾਂ ਵੀ ਸਾਡੇ ਕੋਲ ਕੀ ਕੀ ਫੈਸਿਲਿਟੀਜ਼ ਹੈਗੀਆਂ ਨੇ। ਜਿਵੇਂ ਕਿ ਆਯੁਸ਼ਮਾਨ ਭਾਰਤ ਚੱਲਦਾ ਸਰ, ਆਯੁਸ਼ਮਾਨ ਭਾਰਤ ਦੇ ਉੱਤੇ ਯੂਰੋਲੋਜੀ ਸਾਰੀ ਫ੍ਰੀ ਹੈ, ਨਿਊਰੋ ਸਰਜਰੀ ਫ੍ਰੀ ਹੈ, ਕੀਮੋਥੈਰੇਪੀ ਫ੍ਰੀ ਹੈ ਕੈਂਸਰ ਦੀ। ਇਹ ਫੈਸਿਲਿਟੀਜ਼ ਅਸੀਂ ਅੱਜ ਆਰਐਮਪੀ ਐਸੋਸੀਏਸ਼ਨ ਨੂੰ ਪਟਿਆਲੇ ਤੋਂ ਸਪੈਸ਼ਲੀ ਇੱਥੇ ਦੱਸਣ ਆਏ ਹਾਂ। ਡਾਕਟਰ ਵਿਕਾਸ ਜੀ ਦੇ ਥਰੂ ਇੱਥੇ ਸੁਨਾਮ ਦੇ ਵਿੱਚ ਇੱਕ ਸੀਟੀ ਸਕੈਨ ਸੈਂਟਰ ਲਗਾਇਆ ਗਿਆ। ਇਹ ਫੈਸਿਲਿਟੀ ਬਹੁਤ ਵਧੀਆ, ਜਿਹੜੀ ਕਿ ਸੁਨਾਮ ਦੇ ਲੋਕਾਂ ਦੇ ਲਈ ਬਹੁਤ ਅੱਛੀ ਫੈਸਿਲਿਟੀ ਹੈ। ਸੁਨਾਮ ਦੇ ਲੋਕੀ ਪਹਿਲਾਂ ਸੰਗਰੂਰ, ਪਟਿਆਲਾ ਜਾਂਦੇ ਸੀਗੇ ਸੀਟੀ ਸਕੈਨ ਕਰਾਉਣ ਦੇ ਲਈ, ਹੁਣ ਡਾਕਟਰ ਸਾਹਿਬ ਨੇ ਇੱਥੇ ਸੀਟੀ ਸਕੈਨ ਲਾ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ। Thank you ਜੀ, ਧੰਨਵਾਦ।